ਕੀ ਹਾਲ ਚਾਲ ਹੈ ਜੀ ਤੁਹਾਡਾ ਸਾਰਿਆਂ ਦਾ? ਜਿੰਨੇ ਤੁਸੀਂ ਆਪਣੀ ਆਹ ਵੀਡੀਓ ਦੇਖ ਰਹੇ ਹੋ ਜੀ, ਤੁਹਾਡੇ ਵਾਸਤੇ ਨਵੀਂ ਵੀਡੀਓ ਲੈ ਕੇ ਪਹੁੰਚੇ ਹਾਂ। ਤੁਹਾਨੂੰ ਮਸ਼ੀਨਰੀਆਂ ਬਹੁਤ ਚੰਗੀਆਂ ਤੇ ਚੰਗੇ ਰੇਟ 'ਚ ਮਿਲਣਗੀਆਂ ਤੇ ਗੱਲਬਾਤ ਆਪਾਂ ਕਰਾਂਗੇ ਪੂਰੀ ਕੱਲੀ ਕੱਲੀ ਆਪਾਂ ਗੱਲ ਕਰਾਂਗੇ। ਪਹਿਲਾਂ ਤਾਂ ਆਪਣੇ ਚੈਨਲ ਦਾ ਵਟਸਐਪ ਨੰਬਰ ਲਾਜ਼ਮੀ ਨੋਟ ਕਰ ਲਓ, ਜੇ ਕਿਸੇ ਨੇ ਐਡ ਕਰਵਾਉਣੀ ਹੈ ਤੁਹਾਡੇ ਕੋਲੇ ਕਿਸੇ ਵੀ ਏਰੀਆ 'ਚ ਕੋਈ ਵੀ ਕੋਠੀ ਹੈ, ਘਰ, ਮਕਾਨ, ਗੱਡੀ, ਮੋਟਰਸਾਈਕਲ ਕੁਝ ਵੀ ਹੈ, ਚਾਹੇ ਕਿਸੇ ਵੀ ਏਰੀਆ 'ਚ, punjab, ਹਰਿਆਣਾ, ਰਾਜਸਥਾਨ, ਜਿੱਥੋਂ ਵੀ ਤੁਸੀਂ ਦੇਖ ਰਹੇ ਹੋ, ਆਪਣਾ ਨੰਬਰ ਉੱਪਰ ਹਮੇਸ਼ਾ ਲਿਖਿਆ ਰਹਿੰਦਾ ਜੀ, ਵਟਸਐਪ ਨੰਬਰ ਆਪਣਾ। ਆਪਣੇ ਕੋਲ ਇੱਕ ਵੀਡੀਓ ਪੂਰੀ ਜਾਣਕਾਰੀ, ਦਸ ਬਾਰਾਂ ਫੋਟੋਆਂ ਭੇਜੋ, ਐਡ ਆਪਾਂ ਫ੍ਰੀ ਦੇ ਵਿੱਚ ਲਾ ਦੇਵਾਂਗੇ। ਪਹਿਲੀ ਗੱਡੀ ਦੀ ਆਪਾਂ ਗੱਲ ਕਰਾਂਗੇ, ਸਵਿਫਟ ਪਹੁੰਚੀ ਆਪਣੇ ਕੋਲੇ, ਟਾਇਰਾਂ 'ਚ ਅਲਾਈ ਲੱਗੇ ਹੋਏ ਆ, ਤੁਸੀਂ ਚੈੱਕ ਕਰੋ ਜੀ। ਬਹੁਤ ਸੋਹਣੀ ਗੱਡੀ ਆਪਾਂ ਨੂੰ ਮਿਲੂਗੀ, ਮਾਲਕ ਦੇ ਘਰੇ ਮਿਲੂਗੀ, ਪੈਟਰੋਲ ਤੇ ਗੱਡੀ ਆ, ਸੀ ਐਨ ਜੀ ਔਨ ਪੇਪਰ ਹੈ ਜੀ ਤੇ ਅੱਠ ਮਾਡਲ ਗੱਡੀ ਆ, ਅਠਾਈ ਤੱਕ ਇਹਦੀ ਪਾਸਿੰਗ ਰੀਨਿਊ ਹੋਈ ਹੈ ਜੀ। ਇੱਕ ਸੱਤਰ ਮਾਲਕ ਨੇ ਡਿਮਾਂਡ ਆਪਣੇ ਕੋਲ ਇੱਕ ਵਾਰੀ ਲਾ ਕੇ ਭੇਜੀ ਹੈ। ਲੁਧਿਆਣੇ ਤੁਹਾਨੂੰ ਗੱਡੀ ਮਾਲਕ ਦੇ ਘਰੇ ਮਿਲ ਜੂਗੀ, ਜਾ ਕੇ ਕਿਸੇ ਨੇ ਦੇਖਣੀ ਹੈ ਜਾ ਕੇ ਦੇਖ ਸਕਦੇ ਹੋ। ਬਾਕੀ ਮਾਲਕ ਨੇ ਕਿਹਾ ਟਾਇਰ ਟੱਪਾ ਵਧੀਆ, ਅੰਦਰੋਂ ਗੱਡੀ ਪੂਰੀ ਵਧੀਆ ਪਈ ਆ, ਏਸੀ ਹੀਟਰ ਵਰਕਿੰਗ ਚ ਆਪਾਂ ਨੂੰ ਮਿਲ ਜੂਗਾ, ਸੀਟ ਕਵਰ ਆਪਾਂ ਨੂੰ ਵਧੀਆ ਮਿਲ ਜਾਣਗੇ, ਮੈਟਿੰਗ ਵਧੀਆ ਮਿਲ ਜੂਗੀ, ਕੋਈ ਕਮੀ ਪੇਸ਼ੀ ਹੈ ਨਹੀਂ। ਸਾਰੇ ਜਿੰਨੇ ਫੰਕਸ਼ਨ ਹੁੰਦੇ ਆ ਸਾਰੇ ਆਪਾਂ ਨੂੰ ਵਰਕਿੰਗ ਦੇ ਵਿੱਚ ਮਿਲਣਗੇ। ਇੱਕ ਰੁਪਿਆ ਆਪਾਂ ਨੂੰ ਲਾਉਣ ਦੀ ਲੋੜ ਹੈ ਨਹੀਂ ਗੱਡੀ ਖਰੀਦਣ ਤੋਂ ਬਾਅਦ। ਜੇ ਕਿਸੇ ਨੇ ਗੱਡੀ ਖਰੀਦਣੀ ਹੈ, ਦੇਖਣੀ ਹੈ, ਜਾ ਕੇ ਦੇਖਣੀ ਹੈ, ਲੁਧਿਆਣੇ ਜਾ ਕੇ ਦੇਖੋ। ਪਹਿਲਾਂ ਕੋਈ ਗੱਲ ਕਰਨੀ ਹੈ ਤਾਂ ਨੰਬਰ ਆ ਨੜਿਨਵੇਂ ਅੱਠ ਸੌ ਉਨਾਨਵੇਂ ਬਾਈ ਚਾਰ ਸੌ ਪੱਚੀ, ਜਿਹੜੇ ਓਨਰ ਨੇ ਜਿਨ੍ਹਾਂ ਦੀ ਗੱਡੀ ਹੈ ਉਹਨਾਂ ਦਾ ਨੰਬਰ ਆ। ਨੰਬਰ ਸੈਕਿੰਡ ਤੇ ਆਪਣੇ ਕੋਲ ਸੈਂਟਰੋ ਹੁੰਡਾਈ ਦੀ ਪਹੁੰਚੀ ਆ ਤੇ ਗੱਡੀ ਪੈਟਰੋਲ ਤੇ ਹੈ ਜੀ। ਗੱਡੀ ਦੇ ਟਾਇਰਾਂ ਦੇ ਵਿੱਚ ਅਲਾਈ ਲੱਗੇ ਹੋਏ ਨੇ, ਗੱਡੀ ਚਿੱਟੇ ਰੰਗ ਦੀ ਹੈ, ਮਾਡਲ ਦੋ ਹਜ਼ਾਰ ਸੱਤ ਹੈ ਤੇ ਫਾਸਟ ਓਨਰ ਗੱਡੀ ਆਪਾਂ ਨੂੰ ਮਿਲੂਗੀ। ਆ ਮੋਹਾਲੀ ਖੜੀ ਹੈ, ਜਾ ਕੇ ਕਿਸੇ ਨੇ ਦੇਖਣੀ ਹੈ, ਕਿਸੇ ਨੇ ਚਲਾ ਕੇ ਦੇਖਣੀ ਹੈ, ਮੋਹਾਲੀ ਜਾ ਕੇ ਦੇਖ ਵੀ ਸਕਦੇ ਹੋ ਜੀ। ਅੱਸੀ ਹਜ਼ਾਰ ਰੁਪਈਆ ਮਾਲਕ ਵੱਲੋਂ ਡਿਮਾਂਡ ਆਪਣੇ ਕੋਲੇ ਪਹੁੰਚੀ ਹੈ। ਮਾਲਕ ਕਹਿੰਦੇ ਆ ਵੀ ਰੇਟ ਕਰ ਲਾਂਗੇ, ਇੱਕ ਵਾਰੀ ਸਿਰਫ ਡਿਮਾਂਡ ਹੈਗੀ ਅੱਸੀ ਹਜ਼ਾਰ ਰੁਪਈਆ। ਮੋਹਾਲੀ ਜਾ ਕੇ ਦੇਖ ਵੀ ਸਕਦੇ ਹੋ, ਜੇ ਕਿਸੇ ਨੇ ਗੱਡੀ ਜਾ ਕੇ ਦੇਖਣੀ ਹੈ, ਕਿਸੇ ਨੇ ਚਲਾ ਕੇ ਦੇਖਣੀ ਹੈ, ਕਿਵੇਂ ਵੀ ਤੁਸੀਂ ਦੇਖਣੀ ਹੈ ਜਾ ਕੇ ਦੇਖ ਲਓ ਜੀ, ਟਰਾਈ ਲੈ ਸਕਦੇ ਹੋ। ਟਾਇਰ ਟੱਪਾ ਵਧੀਆ ਆਪਾਂ ਨੂੰ ਮਿਲ ਜੂਗਾ। ਬਾਕੀ ਸਾਰੀ ਗੱਡੀ ਤੁਸੀਂ ਦੇਖ ਲਈ। ਨੰਬਰ ਸਤਾਸੀ ਦੋ ਸੌ ਸੱਤਰ ਬਾਹਠ ਨੌ ਸੌ ਬਾਈ, ਗੱਲਬਾਤ ਤੁਸੀਂ ਆਪੇ ਕਰ ਲਿਓ। ਸਵਿਫਟ dzire ਦੋ ਹਜ਼ਾਰ ਅਠਾਰਾਂ ਮਾਡਲ, ਸੈਕਿੰਡ ਓਨਰ, ਭਵਾਨੀਗੜ੍ਹ ਗੱਡੀ ਖੜੀ ਹੈ ਤੇ ਡਿਮਾਂਡ ਮਾਲਕ ਨੇ ਆਪਣੇ ਕੋਲੇ ਪੰਜ ਸੱਤਰ ਇੱਕ ਵਾਰੀ ਲਾ ਕੇ ਭੇਜੀ ਹੈ ਜੀ। ਮਾਲਕ ਕਹਿੰਦੇ ਆ ਵੀ ਇੱਕ ਵਾਰੀ ਡਿਮਾਂਡ ਹੈ, ਕੋਈ ਫਿਕਸ ਰੇਟ ਨਹੀਂ ਹੈਗਾ। ਮਾਲਕ ਕਹਿੰਦੇ ਆ ਵੀ ਮੌਕੇ ਤੇ ਘਾਟਾ ਵਾਧਾ ਰੇਟ ਕਰ ਲਵਾਂਗੇ। ਜਾ ਕੇ ਕਿਸੇ ਨੇ ਦੇਖਣੀ ਆ ਭਵਾਨੀਗੜ੍ਹ ਮਾਲਕ ਦੇ ਘਰੇ ਤੁਹਾਨੂੰ ਗੱਡੀ ਮਿਲੂਗੀ, ਤੁਸੀਂ ਚਲਾ ਕੇ ਦੇਖ ਸਕਦੇ ਹੋ।
ਕਿਸੇ ਮੇਰੇ ਭਰਾ ਨੇ, ਮੇਰੇ ਵੱਡੇ ਬਜ਼ੁਰਗ ਨੇ, ਕਿਸੇ ਮੇਰੀ ਮਾਤਾ ਨੇ, ਮੇਰੀ ਭੈਣ ਨੇ ਗੱਡੀ ਖਰੀਦਣੀ ਹੈ, ਜਾ ਕੇ ਦੇਖਣੀ ਹੈ, ਟਰਾਈ ਲੈਣੀ ਹੈ, ਚਲਾ ਕੇ ਦੇਖਣੀ ਹੈ, ਇੰਜਣ ਉਂਜਣ ਦੇਖਣਾ, ਤੁਸੀਂ ਜਾ ਕੇ ਮਾਲਕ ਦੇ ਘਰੇ ਦੇਖ ਸਕਦੇ ਹੋ। ਬਾਕੀ ਮਾਲਕ ਨੇ ਕਿਹਾ ਫੋਨ ਤੁਸੀਂ ਕਰ ਸਕਦੇ ਹੋ ਜੇ ਕੋਈ ਜਾਣਕਾਰੀ ਲੈਣੀ ਹੋਵੇ। ਬਾਕੀ ਮੇਰੇ ਵੱਲੋਂ ਕੋਈ ਜਾਣਕਾਰੀ ਰਹਿ ਗਈ ਹੋਵੇ ਤਾਂ ਮਾਫ ਕਰਿਓ ਜੀ। ਬਾਕੀ ਅੰਦਰ ਬਾਹਰੋਂ ਸਾਰਾ ਕੁਛ ਤੁਸੀਂ ਦੇਖ ਹੀ ਲਿਆ। Music system, A C heater, seat cover, mat, matting ਹਰ ਚੀਜ਼ ਵਧੀਆ ਮਿਲੂ। ਤੇ ਆਪਾਂ ਨੂੰ ਟਾਇਰ ਮਿਲ ਜਾਣਗੇ ਦੋ ਤਾਂ ਸੱਤਰ ਪੈਸੇ, ਦੋ ਅੱਧੇ ਪੰਜਾਹ ਪੈਸੇ। ਤੇ ਨੰਬਰ ਨੱਬੇ ਚਾਰ ਸੌ ਤੇਰਾਂ ਡਬਲ ਜ਼ੀਰੋ ਅੱਠ ਸੌ ਤਿਹੱਤਰ। ਚੌਥੀ ਗੱਡੀ ਆਪਣੇ ਕੋਲੇ ਸਵਿਫਟ ਪਹੁੰਚੀ ਆ, ਗਿਆਰਾਂ ਮਾਡਲ ਗੱਡੀ ਆ ਜੀ ਤੇ ਡਿਮਾਂਡ ਢਾਈ ਲੱਖ ਰੁਪਈਆ। ਗੱਡੀ ਦੀ ਕੰਡੀਸ਼ਨ ਆਲ ਓਕੇ ਆ ਜੀ। ਗੱਡੀ ਖੜੀ ਹੈ ਜੀਰੇ ਏਰੀਆ 'ਚ, ਕਿਸੇ ਨੇ ਜਾ ਕੇ ਜੇ ਦੇਖਣੀ ਹੈ ਤਾਂ ਜੀਰੇ ਏਰੀਆ 'ਚ ਗੱਡੀ ਨੂੰ ਤੁਸੀਂ ਜਾ ਕੇ ਦੇਖ ਸਕਦੇ ਹੋ, ਨਵੇਂ ਟਾਇਰਾਂ 'ਚ ਜੀ। ਚਿੱਟੇ ਰੰਗ ਦੀ ਹੈ, ਗੱਡੀ ਦੀ ਕੰਡੀਸ਼ਨ ਆਲ ਓਕੇ ਆ, ਪੂਰੀ ਵਧੀਆ ਸਾਫ ਸੁਥਰੀ ਸੋਹਣੀ ਗੱਡੀ ਹੈਗੀ। ਬਾਕੀ ਢਾਈ ਲੱਖ ਰੁਪਈਆ ਡਿਮਾਂਡ ਆ, ਬਾਕੀ ਮੌਕੇ ਤੇ ਘਾਟਾ ਵਾਧਾ ਹੋ ਜਾਊਗਾ। ਕਿਸੇ ਨੇ ਜਾ ਕੇ ਦੇਖਣੀ ਹੋਵੇ ਗੱਡੀ, ਕਿਸੇ ਨੂੰ ਪਸੰਦ ਆਈ ਹੈ ਤਾਂ ਜਾ ਕੇ ਤੁਸੀਂ ਦੇਖ ਵੀ ਸਕਦੇ ਹੋ। ਜੀਰਾ ਮਾਲਕ ਦਾ ਏਰੀਆ, ਨਵੇਂ ਟਾਇਰ ਨੇ, ਕੰਡੀਸ਼ਨ ਵਧੀਆ, ਅੰਦਰੋਂ ਵੀ ਗੱਡੀ ਪੂਰੀ ਵਧੀਆ। ਤੇ ਇੱਕ ਰੁਪਈਆ ਆਪਾਂ ਨੂੰ ਗੱਡੀ ਖਰੀਦਣ ਤੋਂ ਬਾਅਦ ਲਾਉਣ ਦੀ ਲੋੜ ਹੈ ਨਹੀਂ। ਬਾਕੀ ਮਾਲਕ ਕਹਿੰਦੇ ਹੈਗੇ ਵੀ ਗੱਡੀ ਦੀ ਫੁੱਲ ਗਾਰੰਟੀ ਆ ਹਰ ਪਾਸੋਂ, ਹਰ ਤਰ੍ਹਾਂ ਦੀ, ਹਰ ਚੀਜ਼ ਦੀ। ਤੇ ਨੰਬਰ ਆਪਾਂ ਸਕਰੀਨ ਤੇ ਓਨਰ ਦਾ ਦੇ ਰੱਖਿਆ ਅਠਾਨਵੇਂ ਪੰਜ ਸੌ ਬਵੰਜਾ ਤੀਹ ਛੇ ਸੌ ਪੱਚੀ। ਤੇ ਗੱਲਬਾਤ ਹੋ ਰਹੀ ਹੈ ਜੀ, ਸਵਿਫਟ ਗੱਡੀ ਆਪਾਂ ਦੇਖ ਲਈ ਤੇ ਅੱਗੇ ਤੁਹਾਨੂੰ ਹੋਰ ਵੀ ਬਹੁਤ ਸਾਰੀਆਂ ਗੱਡੀਆਂ ਮਿਲ ਜਾਣਗੀਆਂ। ਕੱਲੀ ਕੱਲੀ ਆਪਾਂ ਮਸ਼ੀਨਰੀ ਦੀ ਗੱਲ ਕਰਦੇ ਹਾਂ। ਪਹਿਲਾਂ ਤਾਂ ਆਪਣੇ ਚੈਨਲ ਦਾ ਤੁਸੀਂ WhatsApp number ਲਾਜ਼ਮੀ ਨੋਟ ਕਰ ਲਓ, ਜੇ ਕਿਸੇ ਨੇ ਐਡ ਕਰਵਾਉਣੀ ਹੈ ਜੀ, ਤੁਹਾਡੇ ਕੋਲੇ ਕਿਸੇ ਵੀ ਏਰੀਆ 'ਚ ਕੋਈ ਵੀ ਮਸ਼ੀਨਰੀ ਹੈ, ਘਰ ਹੈ, ਕੋਠੀ ਹੈ, ਮਕਾਨ ਹੈ, ਮਹਿਲ ਹੈ, ਹਵੇਲੀ ਹੈ, ਕੁਛ ਵੀ ਹੈ, ਚਾਹੇ ਕਿਸੇ ਵੀ ਏਰੀਆ 'ਚ ਤੁਸੀਂ ਵੇਚਣਾ ਚਾਹੁੰਦੇ ਹੋ ਤਾਂ ਆਪਣਾ ਨੰਬਰ ਉੱਪਰ ਹਮੇਸ਼ਾ ਲਿਖਿਆ ਰਹਿੰਦਾ ਜੀ। ਨੰਬਰ ਆਪਣਾ ਸਤੱਤਰ ਇੱਕ ਸੌ ਚੁਰਾਨਵੇਂ ਪੰਤਾਲੀ ਤਿੰਨ ਸੌ ਸੱਠ। ਜੇ ਕਿਸੇ ਨੇ ਐਡ ਕਰਵਾਉਣੀ ਹੈ ਆਪਣੇ ਕੋਲੇ ਭੇਜੋ ਇੱਕ ਵੀਡੀਓ, ਪੂਰੀ ਜਾਣਕਾਰੀ, ਦਸ ਬਾਰਾਂ ਫੋਟੋਆਂ ਬਿਲਕੁਲ ਫ੍ਰੀ ਦੇ ਵਿੱਚ ਆਪਾਂ ਐਡ ਲਗਾ ਦੇਵਾਂਗੇ। ਆਪਣਾ ਕਮਿਸ਼ਨ ਖਰਚਾ ਵਰਚਾ ਵੀ ਕਿਸੇ ਤਰ੍ਹਾਂ ਦਾ ਕੋਈ ਕਿਸੇ ਪਾਸੋਂ ਨਹੀਂ ਹੁੰਦਾ ਜੀ। ਠੀਕ ਹੈ ਜੀ। ਬਾਕੀ ਵੀਡੀਓ ਤੁਹਾਨੂੰ ਵਧੀਆ ਲੱਗ ਰਹੀ ਹੈ, ਪਸੰਦ ਆ ਰਹੀ ਹੈ ਤਾਂ ਨੀਚੇ ਤੁਹਾਨੂੰ ਇੱਕ ਲਾਈਕ ਦਾ ਬਟਨ ਮਿਲੂਗਾ, ਜ਼ਰੂਰ ਦੱਬ ਦਿਓ। ਤੇ ਇਸੇ ਤਰ੍ਹਾਂ ਦੀ ਹਰ ਰੋਜ਼ ਨਵੀਂ ਵੀਡੀਓ ਦੇਖਣ ਵਾਸਤੇ ਚੈਨਲ ਨੂੰ ਕਰੋ ਜੀ ਸਬਸਕ੍ਰਾਈਬ ਤੇ ਨੀਚੇ ਸਬਸਕ੍ਰਾਈਬ ਦਾ ਬਟਨ ਹੈ ਉਹਨੂੰ ਜ਼ਰੂਰ ਦੱਬ ਦਿਓ। ਤੇ ਹੁਣ ਆਪਾਂ ਇੱਕ ਗੱਡੀ ਤੁਹਾਡੇ ਖਾਤਰ ਲੈ ਕੇ ਪਹੁੰਚੇ ਹਾਂ ਜੀ। ਗੱਡੀ ਤੁਸੀਂ ਚੈੱਕ ਕਰੋ, ਦੋ ਹਜ਼ਾਰ ਬਾਰਾਂ ਮਾਡਲ ਗੱਡੀ ਆ, ਫੋਰਸ ਗੱਡੀ ਆ ਜੀ, ਕੰਡੀਸ਼ਨ ਦੀ ਪੂਰੀ ਸਾਫ਼ ਗੱਡੀ ਆ ਜੀ।
ਤੇ ਗੁਰੂ ਹਰਸਹਾਈ ਮਾਲਕ ਦਾ ਏਰੀਆ, ਤੇ ਮਾਲਕ ਕਹਿੰਦੇ ਆ ਵੀ ਬੱਚੇ ਪਹਿਲਾਂ ਤੋਂ ਬਾਹਰ ਗਏ ਹੋਏ ਨੇ ਤੇ ਘਰੇ ਗੱਡੀ ਖੜੀ ਹੈ, ਤੇ ਜਿਹੜੇ ਮਾਲਕ ਨੇ ਬੱਚਿਆਂ ਦੇ ਜਿਹੜੇ ਫਾਦਰ ਸਾਹਿਬ ਨੇ ਉਹਨਾਂ ਕੋਲੇ ਗੱਡੀ ਹੈ, ਉਹੀ ਚਲਾਉਂਦੇ ਰਹੇ ਨੇ, ਤੇ ਉਹਨਾਂ ਦਾ ਵੀ ਹੁਣ ਵੀਜ਼ਾ ਲੱਗ ਗਿਆ, ਉਹਨਾਂ ਨੇ ਵੀ ਬੱਚਿਆਂ ਕੋਲੇ ਬਾਹਰ ਹੀ ਜਾਣਾ ਸੀ, ਤਾਂ ਕਰਕੇ ਗੱਡੀ ਸੇਲ ਕਰ ਰਹੇ ਨੇ। ਦੋ ਹਜ਼ਾਰ ਬਾਰਾਂ ਮਾਡਲ ਗੱਡੀ ਆ, ਰੇਟ ਇਹਨਾਂ ਨੇ ਇੱਕ ਲੱਖ ਨੜਿਨਵੇਂ ਹਜ਼ਾਰ ਪੰਜ ਸੌ ਰੁਪਈਆ ਰੱਖਿਆ ਗਾ। ਬਾਕੀ ਜਿਹੜੇ ਮਾਲਕ ਨੇ ਉਹਨਾਂ ਨੇ ਕਿਹਾ ਰੇਟ ਕਰ ਲਾਂਗੇ। ਨੰਬਰ ਚੁਰਾਨਵੇਂ ਸੱਤ ਸੌ ਬਿਆਸੀ ਤੇ ਬਾਰਾਂ ਤਿੰਨ ਸੌ ਉਨਾਸੀ। ਤੇ ਹੁਣ ਆਪਾਂ ਇੱਕ ਤੁਹਾਡੇ ਖਾਤਰ ਬੁਲਟ ਲੈ ਕੇ ਪਹੁੰਚੇ ਹਾਂ, ਦੋ ਹਜ਼ਾਰ ਉੱਨੀ ਮਾਡਲ ਹੈ ਜੀ, ਦੋ ਲੱਖ ਰੁਪਈਆ ਕੀਮਤ ਆਪਣੇ ਕੋਲੇ ਪਹੁੰਚੀ ਆ। ਰਾਏਕੋਟ ਮਾਲਕ ਦਾ ਏਰੀਆ, ਨਵੇਂ ਟਾਇਰਾਂ 'ਚ, ਕੰਡੀਸ਼ਨ ਪੂਰੀ ਵਧੀਆ ਪਈ ਹੈ ਜੀ। ਜਾ ਕੇ ਤੁਸੀਂ ਦੇਖਣਾ ਚਾਹੁੰਦੇ ਹੋ, ਚਲਾ ਕੇ ਤੁਸੀਂ ਦੇਖਣਾ ਚਾਹੁੰਦੇ ਹੋ, ਜਾ ਕੇ ਤੁਸੀਂ ਦੇਖ ਸਕਦੇ ਹੋ ਜੀ। ਬਾਕੀ ਕਮੀ ਪੇਸ਼ੀ ਕੋਈ ਨਹੀਂ ਹੈਗੀ ਬੁਲਟ 'ਚ, ਟਾਇਰ ਟੱਪਾ ਵਧੀਆ, ਅਲਾਈ ਲੱਗੇ ਹੋਏ ਨੇ। ਦੋ ਲੱਖ ਰੁਪਈਆ ਡਿਮਾਂਡ ਹੈ। ਇੱਕ ਵਾਰੀ ਨੰਬਰ ਅਠਾਨਵੇਂ ਸੱਤ ਸੌ ਅਠਾਹਠ ਇਕਾਨਵੇਂ ਛੇ ਸੌ ਅਠੱਤਰ, ਜਿਹੜੀ ਵੀ ਗੱਲ ਕਰਨੀ ਹੋਵੇ ਆਪੇ ਕਰ ਲਿਓ। ਤੇ ਜਨ ਗੱਡੀ ਦੀ ਆਪਾਂ ਹੁਣ ਗੱਲ ਕਰਾਂਗੇ, ਦੋ ਹਜ਼ਾਰ ਪੂਰਾ ਮਾਡਲ ਆਪਣੇ ਕੋਲੇ ਪਹੁੰਚਿਆਗਾ, ਚਾਲੀ ਹਜ਼ਾਰ ਰੁਪਇਆ ਮੰਗ ਹੈ, ਫਰੀਦਕੋਟ ਗੱਡੀ ਖੜੀ ਹੈ ਤੇ ਅੱਸੀ ਤੋਂ ਪਚਾਸੀ ਪੈਸੇ ਆਪਾਂ ਨੂੰ ਟਾਇਰਾਂ ਦੀ ਕੰਡੀਸ਼ਨ ਮਿਲ ਜਾਊਗੀ। ਗੱਡੀ ਪੂਰੀ ਵਧੀਆ, ਬਾਕੀ ਹਲਕੇ ਫੁਲਕੇ ਜਿਹੇ ਸਕ੍ਰੈਚ ਤੇ ਹਲਕੇ ਫੁਲਕੇ ਜਿਹੇ ਡੈਮੇਜ, ਮਾੜੀ ਮੋਟੀ ਜਿਹੀ ਡੈਂਟ ਆਪਾਂ ਨੂੰ ਮਿਲਣਗੇ ਜੀ। ਬਾਕੀ ਗਲੀ ਸੜੀ ਕੋਈ ਨਹੀਂ ਹੈਗੀ, ਵਧੀਆ ਗੱਡੀ ਆ, ਅੰਦਰੋਂ ਵੀ ਬਾਹਰੋਂ ਵੀ। ਜਾ ਕੇ ਦੇਖਣੀ ਆ ਫਰੀਦਕੋਟ ਮਾਲਕ ਦੇ ਘਰੇ ਤੁਹਾਨੂੰ ਗੱਡੀ ਮਿਲ ਜੂਗੀ, ਜਾ ਕੇ ਦੇਖ ਸਕਦੇ ਹੋ। ਤੇ ਮਾਲਕ ਦਾ ਨੰਬਰ ਪਚੱਤਰ ਅੱਠ ਸੌ ਇਕਾਨਵੇਂ ਜ਼ੀਰੋ ਤਰਵੰਜਾ ਸੱਤਰ, ਗੱਲਬਾਤ ਆਪੇ ਕਰ ਲਿਓ ਜੀ। ਬਾਕੀ ਵੀਡੀਓ ਦੀ ਗੱਲਬਾਤ ਤਾਂ ਹੋ ਹੀ ਗਈ ਤੇ ਸਾਰਾ ਕੁਝ ਤੁਸੀਂ ਦੇਖ ਲਿਆ। ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਵਧੀਆ ਲੱਗੀ ਹੈ ਵੀਡੀਓ ਤਾਂ ਲਾਈਕ ਸ਼ੇਅਰ ਲਾਜ਼ਮੀ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ। ਸਾਰੀਆਂ ਮਸ਼ੀਨਰੀਆਂ ਤੁਸੀਂ ਦੇਖ ਲਈਆਂ, ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ ਜੀ। ਤੇ ਅਗਲੀ ਵੀਡੀਓ 'ਚ ਤੁਹਾਨੂੰ ਕਿਹੜੇ ਏਰੀਆ 'ਚੋਂ ਕਿੱਥੋਂ ਘਰ ਕੋਠੀ ਮਕਾਨ ਚਾਹੀਦਾ ਦੱਸੋ ਮੈਨੂੰ। ਕਿਸੇ ਨੇ ਐਡ ਕਰਵਾਉਣੀ ਹੈ ਤੁਹਾਡੇ ਕੋਲੇ ਵੇਚਣ ਵਾਸਤੇ ਹੈ, ਆਪਣਾ ਨੰਬਰ ਉੱਪਰ ਹਮੇਸ਼ਾ ਲਿਖਿਆ ਰਹਿੰਦਾ, ਭੇਜੋ ਆਪਣੇ ਕੋਲੇ।